ਤੁਹਾਨੂੰ ਇੱਕ ਹੋਰ ਧੋਖਾ ਦੱਸਦਾ ਬਈ, ਆਪਣੇ ਨਾਲ ਕਿਵੇਂ ਕਰਦੇ ਆ ਲੋਕ। ਸਾਰੇ ਨਹੀਂ ਹੁੰਦੇ ਉਹੋ ਜਿਹੇ ਭਰਾ, ਜਿਹੜੇ ਕੁਝ ਵਿੱਚ ਹੈਗੇ ਆ ਉਹਨਾਂ ਵਾਸਤੇ ਇਹ ਵੀਡੀਓ ਆ। ਮੰਡੀਆਂ 'ਚ ਤਾਂ ਬਈ ਆਪਣੇ ਪਹਿਲੇ ਦਿਨ ਤੋਂ ਰਿਵਾਜ ਆ, ਕੋਈ ਆਮ ਮੇਰੇ ਵਰਗਾ ਜ਼ਿਮੀਂਦਾਰ ਲਾ ਲਓ ਜਾਂ ਕੋਈ ਵਪਾਰੀ ਵਰਗ, ਪਸ਼ੂ ਦਾ ਦੁੱਧ ਰੋਕ ਕੇ ਲਿਜਾਣਾ ਪੈਂਦਾ, ਉੱਥੇ ਸੋਹਣਾ ਲੱਗਦਾ ਹਰੇਕ ਪਸ਼ੂ ਦਾ ਦੁੱਧ ਰੋਕਿਆ ਹੁੰਦਾ। ਯਾਰ ਅੱਜ ਕੱਲ੍ਹ ਤਾਂ ਘਰਾਂ 'ਚ ਮੰਡੀਆਂ ਬਣਾਈ ਬੈਠੇ ਆ ਲੋਕ। ਉਹ ਘਰਾਂ 'ਚ ਮੰਡੀਆਂ ਦੋਸਤੋ, ਘਰਾਂ 'ਚ ਕੋਈ ਸੇਲ ਵਾਲਾ ਪਸ਼ੂ ਆ, ਉਹਨਾਂ ਦੇ ਤੁਸੀਂ ਬਾਈ ਦੁੱਧ ਰੋਕ ਰੋਕ ਕੇ, ਉਹਨਾਂ ਦੇ ਦੁੱਧ ਰੋਕ ਕੇ ਫੇਰ ਤੁਸੀਂ ਵੀਡੀਓ ਪਵਾਉਣੇ ਹੋ, ਠੀਕ ਆ। ਕਸੂਰ ਉਹ ਵੀਡੀਓ ਪਾਉਣ ਵਾਲੇ ਦਾ ਵੀ ਵੀਰੇ ਵਿੱਚ ਹੀ ਆ। ਦੁੱਧ ਰੁਕਿਆ ਪਸ਼ੂ ਦਾ, ਕਿਸੇ ਨੇ ਬਾਈ ਨੇ ਪਹਿਲੀ ਵਾਰ ਕੋਈ ਪਸ਼ੂ ਲੈਣਾ, ਅਗਲੇ ਨੂੰ ਤਾਂ ਐਂ ਹੁੰਦਾ ਯਾਰ ਕਿੱਡਾ ਲੇਵਾ, ਇੰਨਾ ਦੁੱਧ ਪਾ ਦੂਗੀ। ਸਾਫ ਸੁਥਰਾ ਕੰਮ ਕਿਉਂ ਨਹੀਂ ਕਰਦੇ ਬਾਈ? ਡੰਗ ਤੋਂ ਡੰਗ ਤੁਸੀਂ ਉਹਨੂੰ ਖਾਲੀ ਕਰੋ ਯਾਰ, ਜੇ ਪਸ਼ੂ ਵੇਚਣਾ ਹੀ ਆ ਤੁਸੀਂ ਆਥਣ ਤੜਕੇ ਉਹਨੂੰ ਖਾਲੀ ਕਰੋ। ਤੁਹਾਡਾ ਪਸ਼ੂ ਹੀ ਜੇ ਚੰਗਾ ਤਾਂ ਵੀਰੇ ਚੰਗੇ ਮੁੱਲ 'ਚ ਵਿਕੂਗਾ। ਦੁੱਧ ਰੋਕ ਕੇ ਲੇਵੇ ਵੱਡੇ ਦਿਖਾਉਣੇ ਤੇ ਬਾਲਟੀਆਂ ਤਾਂ ਤੁਹਾਡੀਆਂ ਭਰਦੀਆਂ ਨਹੀਂ ਫਿਰ ਯਾਰ। ਅਗਲੇ ਦੇ ਘਰੇ ਜਾ ਕੇ ਦੁੱਧ ਬਾਈ ਕਿਵੇਂ ਕੱਢਣੀਆਂ? ਤੁਸੀਂ ਤਾਂ ਦੋ ਡੰਗਾਂ ਦਾ ਰੋਕ ਕੇ ਉਹਦਾ ਲੇਵਾ ਐਡਾ ਕਰਤਾ, ਅਗਲੇ ਦੇ ਘਰੇ ਜਾ ਕੇ ਵੀ ਖਰੀ ਉਤਰੇ ਨਾ। ਡੰਗ ਤੋਂ ਡੰਗ ਖਾਲੀ ਕਰੋ, ਨਾ ਤੁਹਾਡੇ ਦਿਲ 'ਚ ਵੇਚਣ ਵਾਲੇ ਦੇ ਕੋਈ ਡਰ ਰਵੇ ਤੇ ਨਾ ਖਰੀਦਣ ਵਾਲੇ ਨਾਲ ਧੱਕਾ ਹੋਵੇ। ਚੱਲ ਗੱਭਣ ਪਸ਼ੂ ਆ ਵੀਰੇ, ਦਿਨਾਂ ਤੇ ਸੂਣ ਵਾਲਾ, ਉਹਦਾ ਤਾਂ ਲੇਵਾ ਚਲੋ ਉਹਦਾ ਦਿਖਾਓ ਤੁਸੀਂ ਗੱਭਣਾਂ ਦਾ। ਸੂਇਆ ਹੋਇਆ ਪਸ਼ੂ ਆ, ਦੋ ਦੋ ਡੰਗ ਤੁਸੀਂ ਲਾਈ ਬੈਠੇ ਹੋ, ਘਰਾਂ 'ਚ ਮੰਡੀਆਂ ਯਾਰ ਬਣਾਈ ਜਾਂਦੇ ਹੋ ਯਾਰ। ਐ ਨਹੀਂ ਬਈ ਇਹ ਹੱਕ ਹਲਾਲ ਦੀ ਖਾ ਕੇ ਬਚਦਾ ਬੰਦਾ, ਬੇਹੱਕਾ ਖਾ ਕੇ ਦੁੱਗਣਾ ਲੈ ਕੇ ਜਾਊ। ਅੱਜ ਕਹਿਣੇ ਆ ਤੁਹਾਡੇ ਤੇ ਆਪਾਂ ਨੂੰ ਉਹ ਭਰਾ ਫੋਨ ਨਾ ਕਰਨ ਜਿਨ੍ਹਾਂ ਨੇ ਇਹ ਕੰਮ ਕਰਨੇ ਆ। ਸਾਫ ਸੁਥਰਾ ਕਰੋਗੇ, ਦੁੱਧ ਵਰਗੀ ਵੀਡੀਓ ਪਾਵਾਂਗੇ, ਜਿਹੜੀ ਚੀਜ਼ ਉਹ ਦੱਸਾਂਗੇ। ਬਾਕੀ ਵੀਰੇ ਕਈਆਂ ਨੂੰ ਕੌੜੀ ਲੱਗੂ, ਲੱਗੀ ਜਾਵੇ, ਕਿਸੇ ਤੋਂ ਲੈ ਕੇ ਨਹੀਂ ਖਾਣਾ। ਸਾਫ ਸੁਥਰਾ ਕੰਮ ਕਰਦੇ ਆਂ ਤੇ ਕਰਾਂਗੇ। ਬਾਕੀ ਧੰਨਵਾਦ ਬਾਈ ਜੀ। ਚੰਗੀ ਵੀਡੀਓ ਲੱਗੂ ਤਾਂ ਭਰਾਵਾਂ ਨੇ ਅੱਗੇ ਸ਼ੇਅਰ ਕਰ ਦਿਓ, ਨਹੀਂ ਤੁਹਾਡੀ ਸੱਜਣੋਂ ਮਰਜ਼ੀ ਆ।